ਤੇ ਇਹਨੂੰ ਵੈਰੀਫਾਈ ਮੇਰੇ ਸਾਥੀ ਰਾਏ ਸਾਹਿਬ ਨੇ ਵੀ ਕੀਤਾ ਕਿ 20,000 ਕਰੋੜ ਤੋਂ ਵੱਧ ਦਾ ਨੁਕਸਾਨ ਹੈ। ਅਸੀਂ ਵੀ, ਤੁਹਾਨੂੰ ਯਾਦ ਹੋਊਗਾ, ਅਸੀਂ ਵੀ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਸੀ ਮੁੱਖ ਮੰਤਰੀ ਸਾਹਿਬ ਨੇ ਕਿ 50,000 ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਜ਼ਿਮੀਂਦਾਰ ਨੂੰ, ਇਦੋਂ ਵੱਧ ਨੁਕਸਾਨ ਹੋਇਆ ਜ਼ਿਮੀਂਦਾਰ ਦਾ, 50,000 ਨਾਲ ਵੀ ਉਹਦਾ ਪੂਰਾ ਨਹੀਂ ਹੁੰਦਾ ਨੁਕਸਾਨ। ਲੇਕਿਨ ਕੇਂਦਰ ਸਰਕਾਰ ਨੇ ਸਾਡਾ ਮਜ਼ਾਕ ਉਡਾਇਆ ਸੀ ਤੇ ਜੋਸ਼ੀ ਜੀ ਵੀ ਮਜ਼ਾਕ ਉਡਾਉਂਦੇ ਸੀ, ਅਖੇ ਕਾਲਾ ਉਹ ਸਾਡੇ ਪਾ ਕੇ ਖਾਕੀ ਕੱਛੇ ਸਾਰੀ ਆਰਐਸਐਸ ਘੁੰਮ ਰਹੀ ਹੈ ਇੱਥੇ ਇਲਾਕੇ ਦੇ ਵਿੱਚ, ਤੇ ਉਹ ਕਰ ਕੀ ਰਹੀ ਸੀ? ਇਹਨਾਂ ਨੇ ਦੇਖੋ, ਇੱਕ ਤਾਂ ਗੌਰਵ ਜੀ ਇਹ ਨਹੀਂ ਦੱਸਿਆ ਕਿ 1600 ਕਰੋੜ ਕਿਉਂ ਨਹੀਂ ਦਿੱਤਾ। ਦੇਖੋ, ਕੈਗ ਦੀ ਰਿਪੋਰਟ ਦਾ ਇਹ ਸ਼ੈਲਟਰ ਲੈਂਦੇ ਨੇ, ਉਹਦੇ ਬਚਾਅ ਕਰਦੇ ਨੇ, ਉਹਦੇ ਥੱਲੇ ਲੁੱਕ ਕੇ ਬਚਣਾ ਚਾਹੁੰਦੇ ਨੇ, ਬਚ ਨਹੀਂ ਸਕਣਗੇ। ਲੋਕਾਂ ਦਾ ਜੋ ਮੂੰਹ 'ਚ ਉਹਨਾਂ ਦੇ ਨਵਾਲਾ ਪਿਆ ਉਹੀ ਪਤਾ ਲੱਗੂਗਾ। ਰਹੀ ਜਿਹੜੀ ਇਹ ਕਿਉਂਕਿ ਆਪ ਦੁਕਾਨਦਾਰ ਨੇ, ਇਸ ਕਰਕੇ ਦੁਕਾਨਦਾਰਾਂ ਦੀ ਗੱਲ ਕਰਨੀ ਇਹਨਾਂ ਦੀ ਬਣਦੀ ਹੈ, ਤੇ ਕੋਈ ਸ਼ੱਕ ਨਹੀਂ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਰੇ ਜਿੰਨੇ ਹਰ ਤਰ੍ਹਾਂ ਦਾ ਨੁਕਸਾਨ ਸੀ, ਭਾਵੇਂ ਉਹ ਦੁਕਾਨਦਾਰਾਂ ਦਾ ਸੀ ਜਾਂ ਕਿਸੇ ਹੋਰ ਤਰ੍ਹਾਂ ਦਾ ਸੀ, ਮਕਾਨ ਢਹਿਆਂ ਦਾ ਸੀ, ਸਭ ਨੂੰ ਮੁਆਵਜ਼ਾ ਵੱਖ-ਵੱਖ ਕੈਟੇਗਰੀ ਦੇ ਹਿਸਾਬ ਨਾਲ ਦਿੱਤਾ ਗਿਆ। ਤੇ ਦੂਜੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਬਹੁਤ ਦੁਕਾਨਦਾਰਾਂ ਜਿਹੜਾ ਸੀ ਇੰਸ਼ੋਰੈਂਸ ਸੀਗੀ ਹੋਈ ਹੋਈ ਗੌਰਵ ਜੀ, ਉਹਨਾਂ ਨੂੰ ਇੰਸ਼ੋਰੈਂਸ ਵੀ ਮਿਲੀ ਹੈ। ਤੇ ਕਈ ਲੋਕ ਅਜੇ ਮੇਰੇ ਕੋਲੇ ਅਜੇ ਕੱਲ੍ਹ ਹੀ ਕੇਸ ਇੱਕ ਆਇਆ ਸੀ ਅਜਨਾਲੇ ਤੋਂ, ਉੱਥੇ ਕੋਈ ਜ਼ਿਮੀਂਦਾਰਾਂ ਦਾ ਬੀਜਾਂ ਦਾ ਹੈ ਵੱਡਾ ਸਟੋਰ ਜਿਹਦਾ ਤਕਰੀਬਨ 2-2.5 ਕਰੋੜ ਰੁਪਏ ਦਾ ਨੁਕਸਾਨ ਸੀਗਾ, ਤੇ ਉਹਨਾਂ ਨੇ ਸਰ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਰਾਹੀਂ ਅਪਰੋਚ ਕੀਤਾ ਸੀ ਤੇ ਉਹਨਾਂ ਨੇ ਕੱਲ ਮੇਰੇ ਵੀ ਧਿਆਨ 'ਚ ਲਿਆਂਦਾ ਸੀ। ਅੱਜ ਕੁਦਰਤੀ ਗੱਲ ਚੱਲ ਪਈ ਤੇ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਸੀ ਉਹ ਚੰਡੀਗੜ੍ਹ ਮੈਂ ਵੀ ਸੰਬੰਧਿਤ ਮਹਿਕਮੇ ਦੇ ਆਫੀਸਰਾਂ ਨਾਲ ਗੱਲ ਕੀਤੀ ਹੈ ਕਿ ਉਹ ਜਾਰੀ ਕਰਵਾ ਰਹੇ ਆ। ਐਸੀ ਗੱਲ ਨਹੀਂ ਕਿ ਕੰਮ ਅਜੇ ਬੰਦ ਹੋ ਗਿਆ, ਕੰਮ ਅਜੇ ਵੀ ਚੱਲ ਰਿਹਾ, ਜਿਹੜੇ ਵੱਡੇ ਨੁਕਸਾਨ
ਨਹੀਂ। ਤੁਸੀਂ ਦੇਖੋ, ਗੱਲ ਇਹ ਹੈ ਨਾ ਕਿ ਜੇ 20,000 ਕਰੋੜ ਦਾ ਹੋਇਆ ਹੈ, ਟੋਕਨ ਮਨੀ ਦਾ ਜ਼ਿਕਰ ਹੋਇਆ ਸੀ, ਤੁਸੀਂ ਲਿਸਟ ਭੇਜ ਦਿੰਦੇ ਨਾ ਕਿ ਅਸੀਂ ਇਹ 10,000 12,000 ਕਰੋੜ ਰੁਪਏ ਖਰਚ ਕਰ ਦਿੱਤਾ, ਭੇਜੋ ਪੈਸੇ।
ਉਹਨਾਂ ਨੂੰ ਜਿਹੜਾ ਐਸਟੀਮੇਟ ਦਿੱਤਾ ਸੀ ਜੀ ਉਹਨਾਂ ਨੇ ਤਾਂ ਉਹ
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਢਿੱਲੋਂ ਸਾਹਿਬ ਜਿਹੜੀ ਬੀਜੇਪੀ ਦੀ ਲਾਈਨ ਹੈ ਉਸ ਦੇ ਉੱਤੇ ਮੈਂ ਸਵਾਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਬੀਜੇਪੀ ਦਾ ਲੌਜੀਕ ਇਹ ਹੈ ਕਿ ਤੁਹਾਡੇ ਕੋਲ ਐਸਡੀਆਰਐਫ ਐਨਡੀਆਰਐਫ ਦਾ ਪੈਸਾ ਪਿਆ 12,000 ਕਰੋੜ ਰੁਪਇਆ, 13,500 ਕਰੋੜ ਦਾ ਨੁਕਸਾਨ ਹੋਇਆ, ਆਹ ਚੱਕੋ 1600 ਕਰੋੜ, 13,500 ਕਰੋੜ ਤੁਹਾਡੇ ਕੋਲ ਹੋ ਗਏ, ਨੁਕਸਾਨ ਦੀ ਭਰਪਾਈ ਹੋ ਗਈ।
ਗੌਰਵ ਜੀ, ਫਿਰ ਇਹਨਾਂ ਦੇ ਲੀਡਰਾਂ ਨੇ ਸਮੇਤ ਇਹਨਾਂ ਦੇ ਸੈਂਟਰ ਦੇ ਮਿਨਿਸਟਰਾਂ ਨੇ ਇਹ ਗੱਲ ਕਿਉਂ ਕਹੀ ਕਿ ਇਹ ਟੋਕਨ ਮਨੀ ਹੈ? ਗਵਰਨਰ ਸਾਹਿਬ ਨੇ ਵੀ ਕਹੀ ਟੋਕਨ ਮਨੀ ਹੈ। ਜੇ ਹੋਰ ਦੇਣੀ ਸੀ ਤਾਂ ਹੀ ਹੈ ਨਾ, ਨਾ ਉਹ ਦਿੱਤਾ ਨਾ ਟੋਕਨ।
ਜੋਸ਼ੀ ਜੀ, ਮੈਂ ਆ ਰਿਹਾ, ਰਾਏ ਸਾਹਿਬ ਤੁਹਾਡੇ ਕੋਲ ਆ ਰਿਹਾ, ਜੋਸ਼ੀ ਜੀ ਆਨਸਰ ਕਰਿਓ।
ਦੇਖੋ, ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਮਾਨਯੋਗ ਨਾਇਬ ਸਿੰਘ ਸੈਣੀ ਹੋਣਾ ਦਾ ਜਿਹੜਾ ਬਿਆਨ ਹੈ ਨਾ, ਉਹ ਬਿਲਕੁਲ ਸਾਫ਼ ਸੁਥਰਾ ਤੇ ਕਲੀਅਰ ਜਵਾਬ ਉਹਨਾਂ ਦਾ। ਇਹ ਗੱਲ ਤੋਂ ਭਟਕਾਉਂਦੇ ਪਏ ਨੇ। ਦੇਖੋ, ਹਮੇਸ਼ਾ ਜਿਹੜਾ ਸੈਟਲਾਈਟ ਦੇ ਥਰੂ ਮਾਰਕਿੰਗ ਹੁੰਦੀ ਹੈ ਕਿ ਨੁਕਸਾਨ ਕਿੱਥੇ ਕਿੱਥੇ ਹੋਇਆ, ਔਰ ਹਰਿਆਣੇ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਡਾਇਰੈਕਟ ਆਏ ਨੇ, ਇਹ ਗੱਲ ਮੰਨਣੀ ਪੈਣੀ ਆ। ਪੰਜਾਬ ਸਰਕਾਰ ਨੇ ਕਿਸਾਨਾਂ ਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੀਮਾ ਯੋਜਨਾ ਨਹੀਂ ਲੈ ਕੇ ਆਉਂਦੀ, ਬਲਕਿ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਇਹਨਾਂ ਨੇ ਜੇ ਲਾਗੂ ਕੀਤਾ ਹੁੰਦਾ ਜਿਹੜਾ ਉਹਦਾ ਮੁਆਵਜ਼ਾ ਅੱਡ ਆਉਣਾ ਸੀਗਾ, ਪੰਜਾਬ ਸਰਕਾਰ ਆਪਣੇ ਵੱਲੋਂ ਆਰਥਿਕ ਮਦਦ ਕਰ ਦਿੰਦੀ। ਅੱਜ ਕਿਸਾਨਾਂ ਦਾ ਬਹੁਤ ਵੱਡੇ ਪੱਧਰ ਤੇ 35 ਤੋਂ 40 ਹਜ਼ਾਰ ਦੇ ਕਰੀਬ।
ਨਹੀਂ, ਮੈਨੂੰ ਲੱਗਦਾ ਕਿ ਰਾਏ ਸਾਹਿਬ ਇਹਦੇ ਉੱਪਰ ਜ਼ਿਆਦਾ ਸਪਸ਼ਟ ਕਰ ਸਕਣਗੇ। ਤੁਸੀਂ ਜੋਸ਼ੀ ਮੈਨੂੰ ਜਵਾਬ ਦੇ ਦਿਓ। ਤੁਸੀਂ ਕਹਿੰਦੇ ਸੀ ਟੋਕਨ ਮਨੀ ਹੈ, ਤੁਹਾਡੇ ਜਿਹੜੇ ਲੀਡਰ ਮੰਤਰੀ ਹੈਗੇ ਨੇ ਇੱਥੇ ਆਏ, ਉਹ ਕਹਿੰਦੇ ਸੀ ਟੋਕਨ ਮਨੀ ਹੈ, ਫਿਰ ਨਾ ਤਾਂ ਕਹਿੰਦੇ 1600 ਕਰੋੜ ਆਇਆ, ਨਾ ਟੋਕਨ ਮਨੀ ਦੀ ਦੂਜੀ ਕਿਸ਼ਤ ਦਾ ਜ਼ਿਕਰ ਹੋਇਆ।
ਬਹੁਤ ਸੋਹਣਾ। ਦੇਖੋ ਗੌਰਵ, ਤੁਹਾਡੇ ਕੋਲ ਤੁਹਾਨੂੰ ਕੰਪਨੀ ਦੀ ਤਨਖਾਹਾਂ ਵਾਸਤੇ ਪੈਸੇ ਆਉਂਦੇ ਆ, ਤੁਹਾਡੇ ਕੋਲ ਫਿਕਸ ਪਏ ਹੁੰਦੇ ਨੇ। ਕਦੀ ਕਦੀ ਤੁਹਾਡਾ ਉੱਥੇ ਨੁਕਸਾਨ ਹੋ ਜਾਂਦਾ ਤੇ ਤੁਹਾਨੂੰ ਉੱਪਰੋਂ ਕਹਿੰਦੇ ਨੇ ਕਿ ਤੁਹਾਡੇ ਕੋਲ ਕੰਪਨੀ ਦੇ ਵਿੱਚ ਇੰਨਾ ਪੈਸਾ ਪਿਆ, ਪਲੱਸ ਅਸੀਂ ਬਾਕੀ ਇੰਨਾ ਪੈਸਾ ਤੁਹਾਨੂੰ ਭੇਜ ਦਿੰਦੇ ਆ। ਤੁਹਾਡਾ ਅਕਾਊਂਟੈਂਟ ਤੇ ਮੁੱਕਰ ਨਹੀਂ ਸਕਦਾ। ਇਦਾਂ ਹੀ ਪੰਜਾਬ ਦੇ ਵਿੱਚ ਜੇ ਐਨਡੀਆਰਐਫ ਦਾ ਪੈਸਾ ਪਿਆ ਹੋਇਆ ਸੀਗਾ ਤੇ ਪੰਜਾਬ ਸਰਕਾਰ ਕਹਿੰਦੀ ਸਾਡੇ ਖਾਤੇ 'ਚ ਕੋਈ ਪੈਸਾ ਨਹੀਂ ਹੈਗਾ, ਤੇ ਸਵਾਲ ਸਭ ਤੋਂ ਵੱਡਾ ਇਹ ਆਉਂਦਾ, ਕਿਉਂਕਿ ਨਾਇਬ ਸਿੰਘ ਸੈਣੀ ਹੁਣੀ ਬਿਲਕੁਲ ਠੀਕ ਕਹਿੰਦੇ ਨੇ ਕਿ ਜੇ ਤੁਹਾਡੇ ਕੋਲੋਂ ਪੈਸਾ ਪਿਆ ਹੋਇਆ ਸੀ, ਤੁਸੀਂ ਨਹੀਂ ਵੰਡਿਆ, ਪੰਜਾਬ ਦੀ ਸਰਕਾਰ ਸਿਰਫ ਵਿਗਿਆਪਨ ਦਿੰਦੀ ਹੈ ਔਰ ਵਾਅਦੇ ਕਰਦੀ ਹੈ, ਜਦ ਕਿ ਹਰਿਆਣੇ ਵਿੱਚ
ਮੈਂ ਉਹੀ ਕਹਿ ਰਿਹਾ ਕਿ ਅੱਜ ਦੀ ਡਿਬੇਟ ਦੇ ਵਿੱਚ ਨਾ ਲੋਕਾਂ ਦੇ ਪੱਲੇ ਕੁਝ ਪੈ ਜਾਵੇ, ਉਹਨਾਂ ਨੂੰ ਸਮਝ ਆ ਜਾਏ ਕਿ ਹਾਂ ਇਹ ਨੁਕਸਾਨ ਹੋਇਆ ਸੀ, ਪੈਸਾ ਇਸ ਕਰਕੇ ਆਇਆ, ਇਸ ਕਰਕੇ ਨਹੀਂ ਆਇਆ, ਇੰਨਾ ਆ ਗਿਆ। ਉਹ ਉਹੀ ਪਿਛਲੀਆਂ 4-5 ਮਹੀਨੇ ਤੋਂ ਜਿਹੜੀਆਂ ਮੈਂ ਚਰਚਾਵਾਂ ਸੁਣ ਰਿਹਾ ਜਾਂ ਕਰ ਰਿਹਾ, ਗੱਲ ਉੱਥੇ ਦੀ ਉੱਥੇ ਖੜੀ ਹੈ।
ਪਿਛਲੀ ਗੱਲ ਮੈਂ ਤਾਂ ਨਹੀਂ ਕਰਦਾ ਪਿਆ, ਦੁਕਾਨਦਾਰਾਂ ਦੇ ਮੁਆਵਜ਼ੇ ਵਾਸਤੇ ਪੰਜਾਬ ਸਰਕਾਰ ਨੇ ਕੀ ਕੀਤਾ? ਪਹਿਲੀ ਗੱਲ, ਜਿਹੜੇ ਸਕੂਲਾਂ ਦੇ ਨੁਕਸਾਨ ਹੋਏ ਨੇ ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਕੀ ਕੀਤਾ? ਤੀਸਰੀ ਗੱਲ, ਇਹ ਜਿਹੜੀ ਗੱਲਾਂ ਕਰਦੇ ਪਏ ਨੇ ਕਿ ਕਿਸਾਨ ਵੀਰਾਂ ਵਾਸਤੇ, ਜੇ ਕਿਸਾਨਾਂ ਵਾਸਤੇ ਵੱਡੀਆਂ ਵੱਡੀਆਂ ਕੁੱਕੜੀਆਂ ਮੁਰਗੀਆਂ ਦੀਆਂ ਵੀ ਗੱਲਾਂ ਕਰਦੇ ਸੀਗੇ, ਇਹ ਇੱਕ ਨਾ ਜਿਹੜੇ ਮੁਆਵਜ਼ੇ ਵਿੱਚ ਲਿਖਿਆ ਜਾਂਦਾ ਵਾ ਕਿ ਕਿਹੜੀ ਜਿੰਸ ਦਾ ਕਿੰਨਾ ਨੁਕਸਾਨ ਕਿੰਨਾ ਮੁਆਵਜ਼ਾ, ਕਿਹੜੇ ਪਸ਼ੂ ਦਾ ਕਿਹੜੀ ਕੈਟਾਗਰੀ ਦਾ ਕਿੰਨਾ ਨੁਕਸਾਨ ਕਿੰਨਾ ਮੁਆਵਜ਼ਾ, ਹਰ ਇੱਕ ਚੀਜ਼ ਪੰਜਾਬ ਸਰਕਾਰ ਦਿੰਦੀ ਆ। ਜਦ ਪੰਜਾਬ ਸਰਕਾਰ ਦੇ ਆਨਰੇਬਲ ਚੀਫ ਸੈਕਟਰੀ ਸਾਹਿਬ ਨੇ ਜਿੰਨਾ ਨੁਕਸਾਨ ਦੱਸਿਆ, ਇਹਨਾਂ ਨੇ ਪੈਕੇਜ ਮੰਗਿਆ ਸੀਗਾ 20-20 ਹਜ਼ਾਰ 50-50 ਹਜ਼ਾਰ ਕਰੋੜ ਦਾ, ਇਹਨਾਂ ਨੇ ਨੁਕਸਾਨ ਨਹੀਂ ਦੱਸਿਆ ਕਿ 20,000 ਦਾ 50,000 ਕਰੋੜ ਦਾ ਹੋਇਆ।
ਠੀਕ ਹੈ, ਚਲੋ ਮੈਨੂੰ ਜਵਾਬ ਲੈਣ ਦਿਓ, ਮੈਨੂੰ ਜਵਾਬ ਲੈਣ ਦਿਓ। ਢਿੱਲੋਂ ਸਾਹਿਬ ਇਕੱਠੇ ਆਨਸਰ ਕਰਿਓ। ਇੱਕ ਵਾਰੀ ਮੈਂ ਮਨਜੀਤ ਸਿੰਘ ਰਾਏ ਜੀ ਦਾ ਰੁਖ ਕਰ ਲਵਾਂ। ਰਾਏ ਸਾਹਿਬ, ਕੀ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਇਆ ਇਸ ਕਰਕੇ ਕਿ ਅਸੀਂ ਫਸਲ ਬੀਮਾ ਯੋਜਨਾ ਨਹੀਂ ਲਾਗੂ ਕੀਤੀ ਜਾਂ ਨਹੀਂ ਕਰਵਾ ਪਾਏ? ਮਨਜੀਤ ਸਿੰਘ ਰਾਏ ਜੀ।
ਨਹੀਂ, ਦੇਖੋ ਗੌਰਵ ਜੀ, ਮੈਂ ਬੇਨਤੀ ਕਰਾਂ, ਅਸੀਂ ਸ਼ੁਰੂ ਤੋਂ ਕਹਿੰਦੇ ਆਏ ਆ ਵੀ ਇਹ ਹਰ ਪਿੰਡ ਨੂੰ ਨਹੀਂ, ਹਰ ਇੱਕ ਖੇਤ ਨੂੰ ਇਕਾਈ ਮੰਨ ਕੇ ਬੀਮਾ ਕੀਤਾ ਜਾਵੇ। ਇਹ ਜਿਹੜੀਆਂ ਕੰਪਨੀਆਂ ਨੂੰ ਸਰਕਾਰ ਭੇਜਦੀ ਸੀ, ਉਹ ਤਾਂ ਪੈਸੇ ਇਕੱਠੇ ਕਰਕੇ ਭੱਜ ਗਈਆਂ, ਫਰਾਰ ਹੋ ਗਈਆਂ, ਤੇ ਉਹ ਕਿੱਥੋਂ ਮਿਲਿਆ ਮੁਆਵਜ਼ਾ, ਉਹ ਜਿਹੜਾ ਇੰਸ਼ੋਰੈਂਸ ਜਿਹੜਾ ਸੀਗਾ ਫਸਲ ਬੀਮਾ ਯੋਜਨਾ ਵਾਲਾ? ਸੋ ਐਵੇਂ ਹੀ ਮੈਂ ਕਹਾਂ ਜੋਸ਼ੀ
ਤੁਸੀਂ ਕਹਿ ਰਹੇ ਹੋ ਹਰਿਆਣਾ ਦੇ ਵਿੱਚ ਨਹੀਂ ਮਿਲਿਆ?
ਮੈਂ ਦੱਸਦਾ ਨਾ ਜੀ, ਇਹ ਪਹਿਲਾਂ ਤਾਂ ਮੈਨੂੰ ਇਹ ਦੱਸ ਦੇਣ ਜੋਸ਼ੀ ਸਾਹਿਬ, ਮੈਂ ਇਹ ਵੈਸੇ ਮੇਰਾ ਸਵਾਲ ਨਹੀਂ ਬਣਦਾ, ਪਰ ਮੈਂ ਹੁਣ ਜਦੋਂ ਨਹੀਂ ਹਟਦੇ ਭਈ ਉੱਥੇ ਹੁਣ ਨਹੀਂ 5800 ਦੇ ਹਿਸਾਬ ਨਾਲ ਦਿੱਤਾ, ਕਿੰਨੇ ਹਿਸਾਬ ਨਾਲ ਦਿੱਤਾ, ਪਹਿਲਾਂ ਇਹ ਤਾਂ ਦੱਸਣ। ਅਸਲ ਦੇ ਵਿੱਚ ਕੇਂਦਰ ਦੀ ਪਾਲਿਸੀ ਇਹ ਹੈ, ਉਹ ਕਹਿੰਦੇ 5800 ਤੋਂ ਵੱਧ ਦੇ ਹੀ ਨਹੀਂ ਸਕਦੇ ਅਸੀਂ।
ਕਿਸਾਨ ਨੂੰ ਪਰ ਏਕੜ ਦਾ। ਸੋ ਇਸ ਕਰਕੇ ਇਹ ਜਿਹੜੀ ਗੱਲ ਕਹਿ ਰਹੇ ਆ, ਜਿਹੜੀ ਫਸਲ ਬੀਮਾ ਯੋਜਨਾ ਹੈ, ਅਸੀਂ ਕਹਿੰਦੇ ਆ ਵੀ ਭਾਈ ਉਹਦਾ ਪ੍ਰੀਮੀਅਮ ਜਿਹੜਾ ਉਹ ਸਰਕਾਰ ਭਰੇ, ਕਿਸਾਨ ਦੇ ਕੋਲ ਹਿੰਮਤ ਨਹੀਂ ਹੈ ਤੇ ਇੰਸ਼ੋਰੈਂਸ ਹੋਣੀ ਚਾਹੀਦੀ ਹੈ, ਪਰ ਉਹ ਹਰ ਖੇਤ ਨੂੰ ਇਕਾਈ ਮੰਨ ਕੇ, ਪਿੰਡ ਨੂੰ ਇਕਾਈ ਮੰਨ ਕੇ ਜਾਂ ਏਰੀਏ ਨੂੰ ਇਕਾਈ ਮੰਨ ਕੇ ਨਹੀਂ। ਇੱਕ ਪਿੰਡ 'ਚ ਵੀ ਜਦੋਂ ਗੜੇਮਾਰੀ ਹੁੰਦੀ ਆ, ਇੱਕ ਪਾਸੇ 10 ਕਿੱਲੇ ਤਬਾਹ ਹੋ ਜਾਂਦੇ ਆ, ਬਾਕੀ ਸਾਰਾ ਪਿੰਡ ਬਚ ਜਾਂਦਾ ਹੈ। ਪਰ ਇਹ ਕਹਿੰਦੇ ਨੇ ਵੀ ਪੂਰਾ ਬਲਾਕ ਡਿਸਟ੍ਰਿਕਟ ਨੂੰ ਇਕਾਈ ਮੰਨ ਕੇ ਫਿਰ ਉਹ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਹੁੰਦਾ ਸਾਰਾ ਕੁਝ। ਇਸ ਕਰਕੇ ਉਹ ਫਸਲ ਜਿਹੜੀ ਬੀਮਾ ਯੋਜਨਾ ਉਹ ਪੰਜਾਬ 'ਚ ਨਹੀਂ ਲਾਗੂ ਹੋ ਸਕੀ। ਅਸੀਂ ਮੰਗਦੇ ਹਾਂ ਅੱਜ ਵੀ ਭਈ ਹਰ ਖੇਤ ਨੂੰ ਉਹ ਜਿਹੜਾ ਆ ਇਕਾਈ ਮੰਨ ਕੇ ਫਸਲ ਬੀਮਾ ਯੋਜਨਾ ਮਿਲਣੀ ਚਾਹੀਦੀ ਹੈ।
ਠੀਕ ਹੈ, ਮੈਂ ਇੱਕ ਵਾਰੀ ਸੁਖਪਾਲ ਜੀ ਤੋਂ ਵੀ ਇਸ ਦੇ ਉੱਤੇ ਰਿਐਕਸ਼ਨ ਲੈਣਾ। ਸੁਖਪਾਲ ਜੀ, ਜਿਹੜਾ ਤੁਸੀਂ ਮੁਆਵਜ਼ੇ ਦਾ ਜ਼ਿਕਰ ਕਰ ਰਹੇ ਸੀ, ਸਰਕਾਰਾਂ ਵਾਲੇ ਪਾਸੇ ਅਪੀਲ ਕਰ ਰਹੇ ਸੀ ਕਿ ਹੜ੍ਹਾਂ ਦਾ ਮੁਆਵਜ਼ਾ, ਦੇਖੋ ਮੈਂ ਬਹੁਤ ਸਾਰੇ ਜਿਹੜੇ ਅਰਥ ਸ਼ਾਸਤਰੀ ਨੇ, ਆਪਾਂ ਸਾਰੇ ਸੁਣਦੇ ਰਹਿੰਦੇ ਹਾਂ ਉਹਨਾਂ ਨੂੰ, ਉਹ ਜ਼ਿਕਰ ਕਰਦੇ ਨੇ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਐਮਰਜੈਂਸੀ ਫੰਡ ਹੋਵੇ, ਦੂਜਾ ਤੁਹਾਡੇ ਕੋਲ ਹੈਲਥ ਇੰਸ਼ੋਰੈਂਸ ਚਾਹੀਦੀ ਹੈ, ਤੁਹਾਡੇ ਕੋਲ ਟਰਮ ਲਾਈਫ ਇੰਸ਼ੋਰੈਂਸ ਜਿਹੜੀ ਹੁੰਦੀ ਹੈ ਉਹ ਚਾਹੀਦੀ ਹੈ। ਤੇ ਹੁਣ ਉਸ ਦੇ ਵਿੱਚ ਇਹ ਵੀ ਪਾਰਟ ਹੈਗਾ ਏ ਕਿ ਜੇ ਇੰਸ਼ੋਰੈਂਸ ਹੁੰਦੀ ਤਾਂ ਸਥਿਤੀ ਵੱਖਰੀ ਹੁੰਦੀ, ਜੇ ਇੰਸ਼ੋਰੈਂਸ ਨਹੀਂ ਹੈ ਪੰਜਾਬ ਦੇ ਕਿਸਾਨਾਂ ਕੋਲ ਫਸਲਾਂ ਦੀ ਤਾਂ ਫਿਰ ਉਸ ਦਾ ਜ਼ਿੰਮੇਦਾਰ ਕੌਣ?
ਦੇਖੋ ਜੀ, ਜਿਹੜੀ ਇੰਸ਼ੋਰੈਂਸ ਵਾਲੀ ਗੱਲ ਆ ਗੌਰਵ ਜੀ, ਇੰਸ਼ੋਰੈਂਸ ਵਾਲੀ ਗੱਲ ਇਹ ਆ ਵੀ ਜਿਹੜੀ ਇੰਸ਼ੋਰੈਂਸ ਆ ਉਹ ਆਪਣੇ ਜਿਹੜੀ ਇਕਾਈ ਬਹੁਤ ਵੱਡੀ ਇਕਾਈ ਬਣਾਈ, ਪਹਿਲਾਂ ਤਾਂ ਬਣਾਉਂਦੇ ਸੀ ਵੀ ਜ਼ਿਲ੍ਹੇ ਦੀ ਇਕਾਈ, ਫਿਰ ਜ਼ਿਲ੍ਹੇ ਤੋਂ ਬਲਾਕ ਦੀ ਇਕਾਈ। ਜਿਹੜਾ ਆਪਣੇ ਪੰਜਾਬ ਦੇ ਹਾਲਾਤ ਨੇ, ਆਪਣੇ ਪੰਜਾਬ 'ਚ ਜਦੋਂ ਕਿਤੇ ਅੱਗ ਲੱਗਦੀ ਆ ਉਹ ਇੱਕ ਖੇਤ ਨੂੰ ਲੱਗ ਜਾਂਦੀ ਆ, 3-4 ਏਕੜ ਮੱਚ ਜਾਂਦੇ ਆ, 3-4 ਏਕੜ ਜਿਹੜਾ ਨਾਲ ਦਾ 100 ਏਕੜ ਬਚ ਜਾਂਦਾ। ਜਦੋਂ ਆਪਣੇ ਗੜੇਮਾਰ ਹੁੰਦੀ ਆ ਤਾਂ ਆਪਣੇ 1 ਏਕੜ ਬਚ ਜਾਂਦਾ, ਇੱਕ ਨਾਲ ਦੇ ਏਕੜ ਦੇ ਪੂਰਾ ਨੁਕਸਾਨ ਹੋ ਜਾਂਦਾ। ਜਿਹੜੀ ਆਪਣੀ ਇਕਾਈ ਆ ਵੀ ਖੇਤ ਵਾਲੀ ਇਕਾਈ ਪਰ ਏਕੜ ਇਕਾਈ ਬਣ ਕੇ ਇੰਸ਼ੋਰੈਂਸ ਜਿਹੜੀ ਹੋਣੀ ਸੀ, ਉਹਦੇ ਬਾਰੇ ਵਿਚਾਰਾਂ ਪਹਿਲਾਂ ਵੀ ਹੋਈਆਂ ਬਹੁਤ ਵਾਰੀ, ਪਰ ਉਹ ਇਸ ਕਰਕੇ ਆਪਣੀ ਜਿਹੜੀ ਇੰਸ਼ੋਰੈਂਸ, ਫਸਲ ਇੰਸ਼ੋਰੈਂਸ ਇਸ ਕਰਕੇ ਰਹਿ ਜਾਂਦੀ ਆ ਵੀ ਜਿਹੜੀ ਵੱਡੀ ਇਕਾਈ ਦੇ ਅੰਡਰ ਪੰਜਾਬ ਕਵਰ ਨਹੀਂ ਹੋ ਸਕਦਾ, ਉਹਨੂੰ ਛੋਟੀ ਇਕਾਈ ਬਣਾ ਕੇ, ਏਕੜ ਦੀ ਇਕਾਈ ਬਣਾ ਕੇ, ਖੇਤ ਟੂ ਖੇਤ ਦੀ ਇਕਾਈ ਬਣਾ ਕੇ, ਜਿਵੇਂ ਰਾਏ ਸਾਹਿਬ ਨੇ ਵੀ ਕਿਹਾ, ਓਕਣ ਜੇ ਆਪਾਂ ਕਵਰ ਕਰਾਂਗੇ ਤਾਂ ਇਹ ਪੰਜਾਬ ਦਾ ਕਿਸਾਨ ਬਚੂਗਾ। ਪੰਜਾਬ ਦੇ ਕਿਸਾਨ ਦੇ ਹਾਲਾਤ ਉਹ ਨਹੀਂ ਵੀ ਸਾਰੇ 'ਚ ਹੀ ਹੜ੍ਹ ਸੋਕਾ ਪੈ ਗਿਆ ਤਾਂ ਉਹਨਾਂ ਨੇ ਪਾਣੀ ਨਹੀਂ ਲਾਇਆ। ਆਪਾਂ ਤਾਂ ਪਾਣੀ ਕਿਤੋਂ ਕੱਢ ਲਿਆਈਏ, ਆਪਾਂ ਪਾਣੀ ਥੱਲਿਓਂ ਮੁਕਾ ਦਈਏ, ਆਪਾਂ ਤਾਂ ਵੀ ਲਾ ਕੇ ਆਪਾਂ ਸੋਕਾ ਨਹੀਂ ਲੱਗਣ ਦਿੰਦੇ। ਆਪਾਂ ਜੇ ਕਿਤੇ ਅੱਗ ਲੱਗਦੀ ਆ ਤਾਂ ਆਪਣੇ ਤਾਂ ਕਿਸਾਨ ਇਕੱਠੇ ਹੋ ਕੇ ਉਹ 5 ਏਕੜ ਨੂੰ ਮੱਚ ਜਾਂਦੇ ਨੇ ਤੇ ਬਾਕੀ 50 ਏਕੜ ਬਚਾ ਲੈਂਦੇ ਨੇ। ਕੋਸ਼ਿਸ਼ਾਂ ਆਪਣੇ ਇਕੱਠੇ ਹੋ ਕੇ ਕਰਦੇ ਨੇ। ਆਪਾਂ ਹੜ੍ਹਾਂ 'ਚ ਵੀ ਦੇਖ ਲਿਆ ਆਪਣੇ ਕਿਸਾਨ, ਇਸ ਕਰਕੇ ਜਿਹੜੀ ਇਕਾਈ ਦੀ ਜਿਹੜੀ ਪ੍ਰੋਬਲਮ ਆ ਇਹ ਪੰਜਾਬ ਦੀ, ਉਹ ਇੱਕ ਛੋਟੀ ਇਕਾਈ ਬਣਾਉਣੀ, ਪਰ ਏਕੜ ਖੇਤ ਟੂ ਖੇਤ ਇਕਾਈ ਬਣਨੀ ਚਾਹੀਦੀ ਹੈ।
ਠੀਕ ਹੈ ਢਿੱਲੋਂ ਸਾਹਿਬ ਆਨਸਰ ਕਰਿਓ।
ਹਾਂਜੀ, ਮੈਂ ਤਾਂ ਇਹ ਪਰ ਏਕੜ ਬਣੂਗੀ ਤਾਂ ਫਿਰ ਉਹ
ਜੀ ਚਲੋ ਕੰਪਲੀਟ ਕਰ ਲਓ ਸੁਖਪਾਲ ਜੀ, ਕੰਪਲੀਟ ਕਰ ਲਓ ਇੱਕ ਵਾਰੀ।
ਹਾਂਜੀ, ਮੇਰਾ ਮਤਲਬ ਉਹ ਜੇ ਇਕਾਈ ਏਕੜ ਟੂ ਏਕੜ ਬਣੂਗੀ ਤਾਂ ਜਾ ਕੇ ਜਿਹੜੀ ਪੰਜਾਬ ਦੀ ਇੰਸ਼ੋਰੈਂਸ ਜਿਹੜੀ ਪਾਲਿਸੀ ਉਹ ਲਾਗੂ ਹੋਣੀ ਚਾਹੀਦੀ ਆ।
ਹੂੰ
ਦੂਸਰੀ ਗੱਲ ਇਹ ਆ ਵੀ ਜਿਵੇਂ ਉਹਦੇ ਚ ਫਾਰਮਰ ਸ਼ੇਅਰ ਆ, ਉਹ ਫਾਰਮਰ ਸ਼ੇਅਰ ਚਾਹੀਦਾ ਤਾਂ ਇਹ ਆ ਵੀ ਉਹਨੂੰ ਕਿਸੇ ਤਰੀਕੇ ਨਾਲ, ਚਾਹੇ ਉਹ ਮੰਡੀ ਬੋਰਡ ਰਾਹੀਂ ਚਾਹੇ ਉਹ ਕਿਸੇ ਹੋਰ ਤਰੀਕੇ ਰਾਹੀਂ, ਉਹਦੇ ਚ ਕੁਛ ਨਾ ਕੁਛ ਫੰਡ ਰੱਖਿਆ ਜਾਵੇ ਜਿਹੜਾ ਉਹ ਸਾਰਾ ਪੰਜਾਬ ਉਹ ਚ ਕਵਰ ਹੋ ਜਾਵੇ।
ਹੂੰ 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 ਠੀਕ ਹੈ ਢਿੱਲੋਂ ਸਾਹਿਬ ਆਨਸਰ ਕਰੋ। ਤੁਸੀਂ ਮੁਆਵਜ਼ੇ ਦਾ ਜ਼ਿਕਰ ਕਰ ਰਹੇ ਹੋ, ਮੈਂ ਪਹਿਲਾਂ ਵੀ ਕਿਹਾ ਸੀਗਾ, ਤੁਸੀਂ ਵੀ ਸ਼ਾਇਦ ਸਹਿਮਤ ਹੋਵੋਗੇ, ਜਿੰਨਾ ਨੁਕਸਾਨ ਹੋ ਜਾਂਦਾ ਹੈ ਓਨਾ ਮੁਆਵਜ਼ਾ ਜਾਂ ਉਨੀ ਭਰਪਾਈ ਸਰਕਾਰਾਂ ਨਹੀਂ ਕਰ ਪਾਉਂਦੀਆਂ। ਇਹ ਆਪਾਂ ਚੰਗੀ ਤਰ੍ਹਾਂ ਸਮਝਦੇ ਹਾਂ। ਲੱਖਾਂ ਏਕੜ ਫਸਲ ਨੁਕਸਾਨੀ ਜਾਂਦੀ ਹੈ, ਹਜ਼ਾਰਾਂ ਲੋਕਾਂ ਦੇ ਘਰਾਂ ਨੂੰ ਨੁਕਸਾਨ ਪਹੁੰਚਦਾ, ਆਪਾਂ ਨਹੀਂ ਕਰ ਪਾਉਂਦੇ ਭਰਪਾਈ। ਇਹ ਫੈਕਟ ਹੈ, ਇਹ ਸਮਝਦੇ ਨੇ ਲੋਕ ਵੀ। ਤਾਂ ਫਿਰ ਜਿਹੜੀ ਫਸਲ ਬੀਮਾ ਯੋਜਨਾ ਹੈ, ਇਸ ਦੇ ਵਿੱਚ ਕੀ ਤੁਹਾਨੂੰ ਕਮੀ ਨਜ਼ਰ ਆਉਂਦੀ ਹੈ ਨਾ? ਜੇ ਉਹ ਹੁੰਦੀ, ਬੀਜੇਪੀ ਕਹਿੰਦੀ ਤੁਸੀਂ ਨਹੀਂ ਲਾਗੂ ਹੋਣ ਦਿੱਤੀ, ਜੇਕਰ ਉਹ ਲਾਗੂ ਹੋਈ ਹੁੰਦੀ ਤਾਂ ਸਥਿਤੀ ਵੱਖਰੀ ਹੋਣੀ ਸੀ।
ਗੌਰਵ ਜੀ, ਮੈਂ ਨਾ ਇਹਦੇ ਵਿੱਚ ਦੇਖੋ, ਮੈਨੂੰ ਬਹੁਤੀ ਮੇਰੇ ਖਿਆਲ ਦੇ ਕਿਸਾਨ ਸਾਡੇ ਰਾਏ ਸਾਹਿਬ ਨੇ ਤੇ ਸੁਖਪਾਲ ਜੀ ਨੇ ਬੜੀ ਬਹੁਤ ਸਪਸ਼ਟ ਕਰ ਦਿੱਤੀ ਸਥਿਤੀ, ਲੇਕਿਨ ਇੱਥੇ ਮੈਂ ਵੀ ਸਪਸ਼ਟ ਕਰਨੀ ਚਾਹੁੰਦਾ ਦੇਖੋ, ਜਿਹੜੇ ਕੇਂਦਰ ਸਰਕਾਰ ਦੇ ਵਿੱਚ ਜਦੋਂ ਕੇਂਦਰ ਸਰਕਾਰ ਦੇ ਖਿਲਾਫ ਦਿੱਲੀ ਬਾਰਡਰਾਂ ਤੇ ਮੋਰਚਾ ਲੱਗਿਆ ਸੀ, ਉਹਦੇ ਵਿੱਚ ਰਾਏ ਸਾਹਿਬ ਵੀ ਚੰਗੀ ਤਰ੍ਹਾਂ ਦੱਸ ਦੇਣਗੇ, ਇਹ ਵੀ ਇੱਕ ਮੰਗ ਸੀ ਕਿ ਜਿਹੜਾ ਬੀਮਾ ਯੋਜਨਾ ਹੈ ਉਹਦਾ ਪੈਸਾ ਜਿਹੜਾ ਹੈ ਉਹ ਸਰਕਾਰ ਭਰੇ ਤੇ ਯੋਜਨਾ ਦਾ ਪ੍ਰੀਮੀਅਮ ਜਿਹੜਾ ਹੈ ਉਹ ਸਰਕਾਰ ਦੇਵੇ, ਤੇ ਕਿਸਾਨਾਂ ਨੂੰ ਇੱਕ ਕਿੱਲੇ ਦੀ ਜਿਹੜੀ ਅੱਧੇ ਕਿੱਲੇ ਦੀ ਫਸਲ ਆ ਉਹਨੂੰ ਉਨੀ ਨੂੰ ਇਕਾਈ ਮੰਨਿਆ ਜਾਵੇ।
ਜੀ। ਹੂੰ ਠੀਕ ਹੈ।
ਹੁਣ ਇੱਕ ਬਲਾਕ ਦੇ ਵਿੱਚ ਪਿੰਡ ਕਿੰਨੇ ਹੁੰਦੇ ਆ ਜੀ?
ਹੂੰ
ਘੱਟੋ ਘੱਟ ਵੀ 70 80 100 ਪਿੰਡ ਹੁੰਦੇ ਆ ਗੌਰਵ ਜੀ, ਉਹਨੂੰ ਇਹ ਇਕਾਈ ਮੰਨਦੇ ਆ।
ਹੂੰ
ਤੇ ਇੱਕ ਪਿੰਡ ਦੇ ਵਿੱਚ ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ 600 ਕਿੱਲਾ ਐਵਰੇਜ ਲਾ ਲਓ, ਕਿਸੇ 'ਚ 1000 ਕਿੱਲਾ, ਕਿਸੇ 'ਚ 400 ਕਿੱਲਾ ਪਿੰਡ ਦਾ ਹੈ, ਉਹਨੂੰ ਇਕਾਈ ਮੰਨ ਕੇ ਉਹਦਾ ਬੀਮਾ ਕਰਦੇ।
ਠੀਕ ਹੈ।
ਕਿਸਾਨ ਕਿਵੇਂ ਪੈਸਾ ਦੇ ਦੂਗਾ? ਕਿਸਾਨ ਦੀ ਵਿਚਾਰੇ ਦੀ ਆਪਣੀ ਆਰਥਿਕ ਸਥਿਤੀ ਨਹੀਂ ਇੰਨੇ ਜੋਗੀ ਕਿ ਉਹ ਬਿਨਾਂ
ਨਹੀਂ, ਉਹ ਕਹਿ ਰਹੇ ਨੇ ਹਰਿਆਣਾ 'ਚ ਵੀ ਤਾਂ ਦੇ ਰਹੇ ਨੇ ਨਾ, ਹਰਿਆਣਾ 'ਚ ਵੀ ਤਾਂ ਸੇਮ ਫਾਰਮੂਲਾ ਹੋਏਗਾ, ਪੰਜਾਬ ਲਈ ਕੋਈ ਵੱਖਰਾ ਤਾਂ ਨਹੀਂ ਹੈ।
ਇਹ ਜੋਸ਼ੀ ਜੀ ਨੇ ਦੱਸਿਆ ਥੋੜਾ ਵੀ ਕਿੰਨਾ ਦਿੱਤਾ, ਕੀ ਦਿੱਤਾ, ਉੱਥੇ ਇਹ ਨਹੀਂ ਦਿੱਤਾ, ਉੱਥੇ ਕੇਂਦਰ।
ਜੋਸ਼ੀ ਦੱਸ ਦਿਓ।
ਮੈਂ ਕੱਲ ਕਰ ਲਓ, ਫਿਰ ਮੈਂ ਦੱਸਦਾ।
ਰੁਕੋ ਜੀ ਜਰਾ, ਜੋਸ਼ੀ ਜੀ ਰੁਕੋ ਜਰਾ, ਰੁਕੋ ਪਲੀਜ਼ ਰੁਕੋ।
ਹਾਂ, ਹੁਣ ਮੈਨੂੰ
ਜਿਸ ਤਰ੍ਹਾਂ ਇਹਨਾਂ ਨੇ ਬਿਹਾਰ ਦੇ ਵਿੱਚ ਬੀਬੀਆਂ ਨੂੰ ਪਾਤਾ ਨਾ 10-10 ਹਜ਼ਾਰ ਰੁਪਈਆ, ਇਸੇ ਤਰ੍ਹਾਂ ਜਿੱਥੇ ਇਹਨਾਂ ਦੀਆਂ ਸਰਕਾਰਾਂ ਉਸੇ ਤਰ੍ਹਾਂ ਹੀ ਪਾਈ ਜਾਂਦੇ ਨੇ।
ਹੂੰ
ਉੱਥੇ ਕੋਈ ਬੀਮਾ ਯੋਜਨਾ ਜਾਂ ਕੁਝ ਨਹੀਂ ਇਹਨਾਂ ਨੂੰ ਦਿਖਦੀ। ਇਹਨਾਂ ਨੂੰ ਤਾਂ ਸਿਰਫ ਪੰਜਾਬ ਦੇ ਜੇ ਜ਼ਿਮੀਂਦਾਰ ਪੈਸਾ ਭਰੂਗਾ, ਪ੍ਰੀਮੀਅਮ ਭਰੂਗਾ ਤਾਂ ਅਸੀਂ ਯੋਜਨਾ ਲਾਗੂ ਕਰਾਵਾਂਗੇ।
ਹੂੰ ਹੂੰ
ਗੱਲ ਤਾਂ ਪ੍ਰੀਮੀਅਮ ਦੀ ਸੈਕਿੰਡ ਹੈ, ਸਭ ਤੋਂ ਪਹਿਲਾਂ ਬਲਾਕ ਨੂੰ ਇਕਾਈ ਮੰਨਣਾ ਬੜਾ ਵੱਡਾ ਪਾਪ ਹੈ। ਬਲਾਕ ਦੇ ਵਿੱਚ ਕਿੰਨੇ ਪਿੰਡ ਹੁੰਦੇ ਨੇ ਗੌਰਵ ਜੀ, ਉਹਨਾਂ ਨੂੰ ਇੱਕ ਇਕਾਈ ਮੰਨ ਕੇ ਉਹਦੇ ਵਿੱਚ।
ਠੀਕ ਹੈ। ਹੂੰ ਮੈਂ ਜਵਾਬ ਲੈਣਾ, ਪਿੱਛੇ ਟਾਈਮ ਥੋੜਾ ਜਿਹਾ ਘੱਟ ਹੈ। ਇਹ ਬੜਾ ਇੰਪੋਰਟੈਂਟ ਚੈਪਟਰ ਹੈ, ਮੈਨੂੰ ਲੱਗਦਾ ਕਿ ਪੂਰੇ ਹੜ੍ਹਾਂ ਦੇ ਮੁਆਵਜ਼ੇ ਦੀ ਗੱਲ ਆ ਕੇ ਕਿਸਾਨਾਂ ਦੇ ਉੱਤੇ ਖੜ ਗਈ ਹੈ। ਮੈਨੂੰ ਜਿਹੜੇ ਸੁਣ ਰਹੇ ਹੋਣਗੇ ਉਹ ਕਹਿਣਗੇ ਕਿ ਸਾਡਾ ਬਹੁਤ ਨੁਕਸਾਨ ਹੋਇਆ, ਸਾਡੀ ਮਸ਼ੀਨਰੀ ਚਲੀ ਗਈ, ਕਈਆਂ ਦੇ ਪਸ਼ੂ ਰੁੜ ਗਏ ਜਿਨ੍ਹਾਂ ਦਾ ਡੈਰੀ ਦਾ ਕੰਮ ਸੀ, ਕਈਆਂ ਦੇ ਘਰ ਢਹਿ ਗਏ ਨੇ, ਕਈਆਂ ਦੇ ਪਰਿਵਾਰਕ ਮੈਂਬਰ ਚਲੇ ਗਏ ਨੇ।
ਬਿਲਕੁਲ ਬਿਲਕੁਲ
ਅਸੀਂ ਸਭ ਦੀ ਗੱਲ ਕਰ ਰਹੇ ਹਾਂ, ਪਰ ਗੱਲ ਇਹ ਹੈ ਕਿ ਹੁਣ ਇੱਕ ਪੁਆਇੰਟ ਦੇ ਉੱਤੇ ਹੈ ਤਾਂ ਅਸੀਂ ਘੱਟੋ ਘੱਟ ਉਸ ਨੂੰ ਤਾਂ ਕੰਪਲੀਟ ਕਰ ਲਈਏ। ਜਵਾਬ ਦੇ ਦਿਓ।
ਜੋਸ਼ੀ।
ਮੈਨੂੰ ਪੁੱਛਿਆ ਜੀ?
ਜੋਸ਼ੀ, ਜਵਾਬ ਦੇ ਦਿਓ।
ਦੇਖੋ, ਇਹਦੇ ਵਿੱਚ ਇਹ ਵੀ ਚੀਜ਼ ਜ਼ਰੂਰ